ਲਓ ਵੀ ਮਿੱਤਰੋ, welcome ਤੁਹਾਡਾ ਅੱਜ ਸਾਡੇ ਬਲੌਗ ਦੇ ਵਿੱਚ। ਅੱਜ ਟਰੱਕਾਂ ਦੇ ਰਿਲੇਟਡ ਕੋਈ ਨਹੀਂ ਹੈਗਾ ਬਲੌਗ, ਇਹ ਹੈਗਾ ਮੇਲੇ ਦੇ। ਇਹ ਆਪਣੇ Airport ਦਾ ਮੇਲਾ ਵਾ ਅੱਜ। ਆ ਆਪਣੇ ਸਾਰੇ ਬੰਦੇ ਆ, ਲੰਗਰ ਲਾਉਣ ਜਾਣ ਡੇ ਅੱਜ। ਇੱਧਰ ਸਬਜ਼ੀ ਸੁਬਜ਼ੀ ਬਣ ਰਹੀ ਆ, ਨਿਊਟਰੀ, ਚੈੱਕ ਕਰੋ ਤੁਸੀਂ। ਇੱਧਰ ਖੰਡ ਘੋਲੀ ਜਾ ਰਹੀ ਆ। ਇੱਧਰ ਲਾਇਆ ਆਪਾਂ ਐਂਪਲੀਫਾਇਰ। ਅਜੇ ਕੰਮ ਚਾਲੂ ਹੋਣ ਡਿਆ ਜੇ, ਸਟੈਂਡ ਸਟੂੰਡ ਲਾਉਣ ਡੇ ਬੰਦੇ ਆਪਣੇ। ਚੈੱਕ ਕਰੋ ਤੁਸੀਂ, ਅਜੇ ਹੌਲੀ ਹੌਲੀ ਕੰਮ ਸ਼ੁਰੂ ਹੋਊਗਾ, ਫਿਰ ਤੁਹਾਨੂੰ ਨਾਲੋਂ ਨਾਲ ਆਪਾਂ ਵਿਖਾਈ ਜਾਵਾਂਗੇ। ਆ ਅਸੀਂ ਰੱਖਿਆ ਪਾਣੀ ਪਾਣੀ ਵਾਲਾ ਢੋਲ। ਅੱਜ ਸੋਮਵਾਰ ਹੈ, ਕੱਟ ਵੀ ਲੱਗ ਸਕਦਾ। ਉਦੋਂ ਸਾਡਾ ਪਾਣੀ ਆਉਣ ਡਿਆ ਪੈਪ ਰਾਹੀਂ, ਆ ਵੇਖੋ ਸਿੱਧਾ। ਇੱਧਰ ਸਟੈਂਡ ਲੱਗਣ ਡੇ ਆ।
पहले जैसी बात नहीं रही भाई साहब।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਜਾ ਰਹੀ ਹੈ ਮੇਲੇ ਦੇ ਕਰਕੇ, ਚੈੱਕ ਕਰੋ ਤੁਸੀਂ।
ਤੁਨੰ ਸੰਸਾਰੇ ਪ੍ਰਭੂ ਜੀ ਸੁਨਾਈ, ਬਿਨਾ ਤੇਗ ਤੀਰੰ ਰਹੇ ਨਾ ਭਾਈ। ਸਤਣਹੀਨ ਏਕਹੂ ਨਾ ਹੋਈ, ਰਹਿਤਵੰਤ ਖਾਲਸਾ ਸੋਈ। ਜੰਗ ਖਾਲਸਾ ਸੋ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ।
ਸ੍ਰੀ ਸਾਹਿਬ ਤੇ ਕਮਰ ਕੱਸੇ, ਦੂਜੇ ਹੱਥ ਜੋੜ ਕੇ ਨੱਸੇ। ਬੇਗਾਨੀ ਮੌਤ ਕੋਈ ਨਾ ਮਰਦਾ, ਸਿੰਘਾਂ ਦਾ ਇਤਿਹਾਸ ਗਵਾਹੀ ਭਰਦਾ। ਕੌਮ ਤਸੀਹੇ ਝੱਲੇ ਜਾਂ ਪਹੀ ਚੱਲੇ ਨਾ ਮੁਖ ਚੋਂ ਸੀ ਨੂੰ ਰਤਾ ਫਰਮਾਉਂਦੀ ਫਰਮਾਉਂਦੀ।
ਲਓ ਵੀ ਮਿੱਤਰੋ, ਅਰਦਾਸ ਹੋਣ ਡਈ ਆ। ਅਰਦਾਸ ਤੋਂ ਬਾਅਦ ਛਬੀਲ ਚਾਲੂ ਕਰਨੀ ਹੁਣ ਆਪਾਂ। ਲਓ ਵੀ ਮਿੱਤਰੋ, ਅਰਦਾਸ ਹੋ ਗਈ ਆ ਤੇ ਹੁਣ ਅਸੀਂ ਵਰਤਾਨਾ।
ਕਰ ਦਿਓ ਵੀਰ ਜੀ।
ਲਓ ਵੀ ਮਿੱਤਰੋ, ਛਬੀਲ ਕਰਤੀ ਚਾਲੂ।
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ, ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਆਹ ਵੇ।
ਦੀ ਕੋਈ ਕਦਰ ਨਾ, ਜੋ ਦੀਦ ਬਾਝੋਂ ਐਵੇਂ ਗਏ ਖਰਚੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਬਹੁਤੇ ਹੋ ਗਏ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ।
ਤੋਂ ਖੁਸ਼ ਹੋਣ ਵਾਲਾ ਹੈ ਤੇ ਜਿਹੜਾ ਪਾਠਕ ਪਾਉਣ ਵਾਲਾ ਹੈ, ਉਹਨਾਂ ਨੂੰ ਥਾਵਾਂ ਥਾਵਾਂ ਤੇ ਜ਼ੋਰ ਦੇ ਚਾਹ ਤਾਂ ਛਕਾ ਦਿਓ। ਪੱਕੀ ਬੇਨਤੀ ਹੈ ਤੁਹਾਡੇ ਚਰਨਾਂ 'ਚ।
ਚਾਰ ਜੂਨ ਦੀ ਸਵੇਰ ਚੜੇ ਫੌਜਾਂ ਦੇ ਹਨੇਰਾ।
ਲੋ ਮਿੱਤਰੋ, ਸੰਗਤ ਆਉਣੀ ਹੋਣਾ ਸ਼ੁਰੂ ਹੋ ਗਈ ਹੈ ਬਹੁਤ, ਚੈੱਕ ਕਰੋ ਤੁਸੀਂ।
ਜਿਹ ਮਾਇਆ ਕਹੋ ਨਾਨਕ ਸੁਨ ਰੇ ਮਨਾ, ਤੇ ਘਟ ਬ੍ਰਹਮ ਨਿਵਾਸ। ਜੇ ਪ੍ਰਾਨੀ ਹਉਮੈ ਤਜੀ
ਤੇ ਨਿਊਟਰੀ ਕੁਲਚਾ ਹੋ ਗਿਆ ਚਾਲੂ।
ਕਹੋ ਨਾਨਕ ਕੋ ਮੁਕਤ ਨਰ, ਇਹ ਮਨ ਸਾਚੀ ਮਾਨ। ਤੈ ਨਾਸਨ ਦੁਰਮਤ ਹਰਣ, ਕਲ ਮੈਂ ਹਰ ਕੋ ਨਾਮ। ਨਿਸ ਦਿਨ ਕੋ ਧੰਨਵਾਦ ਜੀ, ਬਣੀ ਤੋਂ ਦੂਰ ਸਾਨੂੰ ਕਰੀਂ ਨਾ।
ਲੋ ਮਿੱਤਰੋ, ਅਸੀਂ ਤਾਂ ਦਹੇ ਖਾਣ, ਚੈੱਕ ਕਰੋ ਤੁਸੀਂ।
ਲੱਤਾਂ ਖਿੱਚੀਆਂ ਸੀ ਇੱਥੇ ਬੜਿਆਂ ਨੇ, ਤੂੰ ਦਾਤਾ ਨਾਲ ਸਾਹਿਬ ਦੇ ਖੜਿਆ ਏ। ਲੱਤਾਂ ਖਿੱਚੀਆਂ ਸੀ ਇੱਥੇ ਬੜਿਆਂ ਨੇ, ਤੂੰ ਦਾਤਾ ਨਾਲ ਸਾਹਿਬ ਦੇ ਖੜਿਆ ਏ। ਮਨ ਵਿੱਚ ਹੋਵੇ ਮੈਲ ਨਾ ਮੂੰਹੋਂ।
ਮਿੱਤਰੋ, ਨਿਊਟਰੀ ਵੀ ਕਰਨੀ ਚਾਲੂ, ਚੈੱਕ ਕਰੋ ਤੁਸੀਂ ਹੁਣ।
ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ ਲਈਐ, ਸੁਖ ਤੇਰਾ ਦਿੱਤਾ। ਚੱਲੀ। ਸਰਬੰਸ ਦਾਨੀਆਂ ਕੌਮ ਤੇਰੀ ਅਹਿਸਾਨ ਤੁਰੇ ਭੁੱਲ ਚੱਲੀ।
ਮਿੱਤਰੋ, ਬਹੁਤ ਜ਼ੋਰਾਂ ਨਾਲ ਲੰਗਰ ਚੱਲ ਰਿਹਾ ਏ, ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ। ਉਹ ਐ ਚੁੱਕੋ, ਚੈੱਕ ਕਰੋ, ਮੁੰਡੇ ਆਏ ਆ ਆਪਣੀ ਗਲੀ ਲਾਗੋਂ, ਚੈੱਕ ਕਰੋ ਤੁਸੀਂ। ਨਿਊਟਰੀ ਬ੍ਰੈਡ ਬਹੁਤ ਜ਼ੋਰਾਂ ਨਾਲ ਚੱਲ ਰਹੇ ਆ, ਚੈੱਕ ਕਰੋ ਤੁਸੀਂ। ਇੱਥੇ ਹੁਣੇ ਹੁਣੇ ਚੋਰੀ ਹੋ ਗਈ, ਦੋ ਬੜੂਏ ਲੈ ਕੇ ਕੱਢ ਕੇ ਕਿਸੇ ਦੇ। ਬਹੁਤ ਚੋਰ ਫਿਰ ਰਹੇ ਇੱਥੇ ਵੀ। ਮਿੱਤਰੋ, ਫੋਨ ਹੋ ਗਿਆ ਗਰਮ ਆਪਣਾ, ਤਾਂ ਕਰਕੇ ਆਪਾਂ ਲਾ ਅ, ਕਰਤੇ ਬੰਦ ਡੈਕ। ਉਹਨਾਂ ਚਿਰ ਤੁਸੀਂ ਚੈੱਕ ਕਰੋ ਕਿੰਨੀ ਸੰਗਤ ਆਉਣ ਡਈ ਆ।
ਜੱਗਾ, ਫੋਨ ਦਈ ਆਪਣਾ, ਗਾਣਾ ਲਾਈਏ। YouTube ਚਲਾਉਣੀ, YouTube। ਸਾਨੂੰ ਸੋਚਣਾ ਪਊਗਾ, ਸਾਨੂੰ ਸੋਚਣਾ ਪਊਗਾ, ਕਿਵੇਂ ਸਿੱਖ ਰਾਜ ਗਿਆ, ਸਾਨੂੰ ਸੋਚਣਾ ਪਊਗਾ।
ਆ ਮਿੱਤਰੋ, ਤਿੰਨ ਵੱਜ ਗਏ, ਹੁਣ ਰਸ਼ ਘਟ ਗਿਆ, ਚੈੱਕ ਕਰੋ ਤੁਸੀਂ।
ਸਤਨਾਮ ਸਤਨਾਮ ਕਹਿ ਬੰਦਿਆ, ਵਾਹਿਗੁਰੂ।
ਲਓ ਮਿੱਤਰੋ, ਨਵਾਂ ਫਲੇਵਰ ਬਣਾਇਆ ਹੋਣਾ ਆਹ ਵਾਲਾ।
ਚੜ ਚੜ ਕੇ ਹੀ ਲੱਗਦੇ, ਪਹਿਲਾਂ ਵੀ ਤਾਂ ਮੁੱਲ ਸਿਰਾਂ ਦੇ। ਉਹ ਝੰਡੇ ਬੁੰਗੇ ਢਾਲਾਂ ਨੇ ਜੇ ਸਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਦਾਣੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਆ ਮਿੱਤਰੋ, ਹੁਣ ਸੰਗਤਾਂ ਆਉਂਦਾ ਵੀ ਵਾਪਸ, ਚੈੱਕ ਕਰੋ ਤੁਸੀਂ। ਪਹਿਲਾਂ ਇੱਧਰ ਇੱਧਰੋਂ ਉੱਧਰ ਜਾਂਦਾ ਸੀ ਰਸ਼, ਹੁਣ ਉੱਧਰੋਂ ਇੱਧਰ ਆਉਂਦਾ। ਲੋਕ ਜਾਣ ਡਏ ਪਏ ਘਰਾਂ ਨੂੰ ਤੇ ਆਪਣੀ ਵੀ ਸਮਾਪਤੀ ਹੋਣ ਹੀ ਵਾਲੀ ਹੁਣ।
ਦਰਸ਼ਨੀ ਸੱਤ ਫੁੱਟ ਚੋਬਰ ਦਰਸ਼ਨੀ, ਮੋਦੀ ਸਿੱਖ ਫੌਜਾਂ ਦੀ ਸ਼ਾਨ। ਫੌਜੀ ਸਿਸਤ ਤੋਂ ਥਰ ਥਰ ਕੰਬਦਾ, ਵੱਡੇ ਸੂਰੇ ਖੱਬੀ।
ਉਹ ਮਿੱਤਰੋ, ਐਫ ਐਮ ਤੇ ਕਰਦਾ ਜੇ ਬੰਦ, ਤੇ ਅਜੇ ਜਿਹੜੀ ਛਬੀਲ ਹੁਣ ਥੋੜ੍ਹੀ ਜਿਹੀ ਰਹਿ ਗਈ ਆ, ਫਿਰ ਉਹ ਛਬੀਲ ਵਰਤਾ ਕੇ ਫਿਰ ਐਂਡ। ਆ ਡੈ ਪਿਆ ਆਪਣਾ ਐਫ ਐਮ ਜਿਹਾ ਸਾਹਮਣੇ, ਜਿਹੜੇ ਭਾਂਡੇ ਧੋ ਭਰੇ ਆਪਣੇ। ਬਹੁਤ ਸੰਗਤ ਆ ਰਹੀ ਹੁਣ ਫਿਰ, ਸ਼ਾਮ ਦਾ ਵੇਲਾ ਏ। ਬਜੀ ਨਿਊਟਰੀ ਖਾ ਰਹੇ ਨਿਆਣੇ ਆਪਣੇ, ਤੇ ਆਹ ਬ੍ਰੈਡ ਰਹਿ ਗਏ ਆ, ਇਹਨਾਂ ਖਾ ਖਾਏ ਨੇ ਸਾਰਿਆਂ ਨੇ। ਇਸ ਦੇ ਨਾਲ ਆਪਾਂ ਕਰਦੇ ਹਾਂ ਬਲੌਗ the and, ਤੇ ਫੇਰ ਮਿਲਾਂਗੇ ਕਿਸੇ ਨਵੇਂ। ਲੱਤ ਮੇਰੀ ਲੱਤ ਮੇਰੀ ਤੇ ਸੁੱਜ ਗਈ ਫੇਰ।
ਕਿੱਥੇ ਆ? ਪਾ ਦੋ ਯਾਰ ਇਹ ਪਲੇਟ 'ਚ। ਆ ਨੂਡਲ ਪਾ ਯਾਰ, ਖਰਾਬ ਨਾ ਕਰਿਓ, ਮਾੜਾ ਕੰਮ ਕਰਿਓ। ਪਾ ਦੇ ਯਾਰ ਪਲੇਟ ਚ ਬਾਲਟੀ ਦੀ ਖਾ ਲਓ।
ਇਹ ਇਹਨਾਂ ਖਾਏ ਨਹੀਂ ਸਾਰੀ, ਵੇਖ ਲਿਓ ਹੁਣ ਪੰਜਾਂ ਮਿੰਟਾਂ 'ਚ। ਓਕੇ, ਟਾਟਾ। ਲਓ ਵੀ, ਸਮਾਪਤੀ ਹੋ ਗਈ ਆਪਣੀ ਹੁਣ, ਭਾਂਡੇ ਮਾਂਜਣ ਦੇ ਹੁਣ।
ਸੰਗਤ ਪਾਰ ਉਤਾਰਨ ਲਈ ਗੁਰੂ ਨਾਨਕ ਪੰਥ ਚਲਾਇਆ, ਉਸ ਪੰਥ ਲਈ ਗੁਰੂ ਅਰਜਨ ਆਪਣਾ ਆਪ ਮਿਟਾਇਆ। ਦੱਸੋ ਕਿਸ ਲਈ ਗੁਰੂ ਤੇ।